ਤਕਦੀਰ ਕੱਲ੍ਹ ਦੀ ਇਹ ਨਾ ਕੱਲ੍ਹ ਫੋਟੋ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਘਰ ਦੇ ਵਿੱਚ ਪੋਟੈਟੋ ਗਾਰਲਿਕ ਬਾਈਟਸ ਬਣਾ ਕੇ ਤਿਆਰ ਕਰਾਂਗੇ ਤੇ ਬਹੁਤ ਟੇਸਟੀ ਬਣ ਕੇ ਤਿਆਰ ਹੁੰਦੇ ਆ। ਝਟਪਟ ਤਿੰਨ ਆਲੂਆਂ ਤੋਂ ਆਪਾਂ ਇਹਨਾਂ ਨੂੰ ਤਿਆਰ ਕਰ ਲਾਂਗੇ। ਬਹੁਤ ਹੀ ਕ੍ਰਿਸਪੀ ਕੁਰਕੁਰੇ ਬਣ ਕੇ ਤਿਆਰ ਹੁੰਦੇ ਆ। ਚਲੋ ਜੀ, ਫਿਰ ਇਸ ਰੈਸਪੀ ਨੂੰ ਬਣਾਉਣਾ ਆਪਾਂ ਸਿੱਖ ਲੈਂਦੇ ਆ ਵੀ ਕਿਸ ਤਰੀਕੇ ਨਾਲ ਤਿਆਰ ਕਰਨਾ ਤੇ ਕਿੰਨਾ ਕਿੰਨਾ ਚੀਜ਼ਾਂ ਦੀ ਜ਼ਰੂਰਤ ਹੈ। ਦੇਖੀ ਸੰਗਦੀ ਆ ਤਕਦੀਰ। ਤਕਦੀਰ ਨਾ ਪੁੱਤ, ਚੁੱਲ੍ਹੇ ਕੋਲ ਨਹੀਂ, ਮੰਮਾ ਨੇ ਖਾਣਾ ਬਣਾਉਣਾ ਇੱਥੇ। ਹਰਫ, ਇੱਧਰ ਆ ਪੁੱਤ, ਇਹਨੂੰ ਫੜ। ਇੱਥੇ ਜੀ ਆਪਣੇ ਕੋਲੇ ਉਬਲੇ ਹੋਏ ਤਿੰਨ ਆਲੂ ਆ ਤੇ ਇਹਨਾਂ ਨੂੰ ਛਿੱਲ ਕੇ ਆਪਾਂ ਠੰਡਾ ਕਰ ਲਿਆ ਸੀ, ਫਰਿੱਜ 'ਚ ਰੱਖਤਾ ਸੀ। ਤੇ ਹੁਣ ਇਹਨਾਂ ਨੂੰ ਤੁਸੀਂ ਮੈਸ਼ ਵੀ ਕਰ ਸਕਦੇ ਹੋ, ਪਰ ਆਪਾਂ ਇਹਨਾਂ ਨੂੰ ਥੋੜ੍ਹਾ ਜਿਹਾ ਕੱਦੂਕਸ਼ ਕਰ ਲਾਂਗੇ ਵੀ ਵਧੀਆ ਇਹ ਮੈਸ਼ ਹੋ ਜਾਣ, ਇਹ 'ਚ ਜ਼ਿਆਦਾ ਟੁਕੜੇ ਨਾ ਰਹਿਣ। ਬਾਕੀ ਜੇ ਆਲੂ ਵਧੀਆ ਉਬਲੇ ਹੋਣਗੇ ਫਿਰ ਤਾਂ ਟੁਕੜੇ ਰਹਿੰਦੇ ਨਹੀਂ। ਕਈ ਵਾਰ ਥੋੜ੍ਹੇ ਜਿਹੇ ਕੱਚੇ ਰਹਿ ਜਾਂਦੇ ਆਲੂ, ਫਿਰ ਜ਼ਿਆਦਾ ਟੁਕੜੇ ਰਹਿ ਜਾਂਦੇ, ਉਹਨਾਂ ਨੂੰ ਮਿਕਸ ਕਰਨਾ ਔਖਾ ਹੋ ਜਾਂਦਾ। ਇਸ ਕਰਕੇ ਸਭ ਤੋਂ ਬੈਸਟ ਤਰੀਕਾ ਇਹੀ ਹੈ ਵੀ ਤੁਸੀਂ ਇਹਨਾਂ ਨੂੰ ਕੱਦੂਕਸ਼ ਕਰ ਲਿਓ। ਤੇ ਇੱਧਰ ਜੀ ਸਾਰੇ ਆਲੂ ਆਪਾਂ ਕੱਦੂਕਸ਼ ਕਰ ਲਾਂਗੇ। ਇਹ ਰੈਸਪੀ ਹੈ ਨਾ ਜਿਹੜੀ ਝਟਪਟ ਬਣ ਜਾਂਦੀ ਆ, ਜ਼ਿਆਦਾ ਸਮਾਂ ਨਹੀਂ ਲੱਗਦਾ ਤੇ ਬਹੁਤ ਹੀ ਘੱਟ ਸਮਾਨ ਨਾਲ ਬਣ ਜਾਂਦੀ ਆ। ਮੇਰੇ ਕੋਲ ਵੀ ਜ਼ਿਆਦਾ ਸਮਾਂ ਹੈ ਨਹੀਂ ਸੀ, ਬਸ ਘਰ ਦੇ ਕੰਮ ਖਤਮ ਕਰਕੇ ਤੇ ਮੈਂ ਸੋਚਿਆ ਵੀ ਇਹੀ ਰੈਸਪੀ ਬਣਾਉਣੀ ਆ। ਤੇ ਵੈਸੇ ਵੀ ਸ਼ਾਮ ਨੂੰ ਭੁੱਖ ਲੱਗਦੀ ਹੈ, ਕੁਛ ਨਾ ਕੁਛ ਖਾਣ ਨੂੰ ਦਿਲ ਕਰਦਾ ਹੈ, ਸੌਖੇ ਜਿਹੇ ਸਨੈਕਸ ਵੀ ਆਪਾਂ ਬਣਾ ਲਈਏ।
ਆਜਾ ਆਜਾ ਦੀਦੀ, ਆਜਾ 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 ਖੇਡੀਏ, ਆਜਾ। ਲੈ ਮਾਰ ਫਿਰ ਕੇ, ਲੈ ਕਿੱਕ ਮਾਰ, ਇਧਰ ਦੀ ਮਾਰ। ਆਜਾ ਖੇਡੀਏ, ਆਜਾ।
ਤੇ ਆਲੂ ਜੀ ਸਾਰੇ ਕੱਦੂਕਸ਼ ਕਰ ਲਏ ਆਪਾਂ। ਹੁਣ ਇਹਦੇ ਵਿੱਚ ਇੱਕ ਦੋ ਮਸਾਲੇ ਐਡ ਕਰਾਂਗੇ ਤੇ ਇੱਕ ਦੋ ਹੋਰ ਚੀਜ਼ਾਂ ਐਡ ਕਰਾਂਗੇ। ਇੱਥੇ ਜੀ ਆਪਾਂ ਇਹਦੇ ਵਿੱਚ ਐਡ ਕਰਾਂਗੇ ਲਸਣ। ਲਸਣ ਨੂੰ ਕੱਦੂਕਸ਼ ਕਰ ਲਿਆ ਸੀ, ਵਾਹਵਾ ਸਾਰੀ ਲਸਣ ਐਡ ਕਰਾਂਗੇ, ਯਾਨੀ ਕਿ ਆਪਾਂ ਇੱਕ ਚਮਚ ਫੁੱਲ ਭਰ ਕੇ ਐਡ ਕਰ ਦਿਆਂਗੇ। ਤੁਸੀਂ ਪੇਸਟ ਵੀ ਐਡ ਕਰ ਸਕਦੇ ਹੋ, ਬਾਜ਼ਾਰ 'ਚੋਂ ਆਸਾਨੀ ਨਾਲ ਮਿਲ ਜਾਂਦਾ। ਤੇ ਚਿਲੀ ਫਲੈਕਸ ਦਾ ਇੱਕ ਚਮਚ ਐਡ ਕਰ ਦਿਆਂਗੇ, ਕਿਉਂਕਿ ਚਿੱਲੀ ਗਾਰਲਿਕ ਪੋਟੈਟੋ ਆਪਾਂ ਬਣਾ ਰਹੇ ਹਾਂ, ਦੋਨੇ ਚੀਜ਼ਾਂ ਜ਼ਰੂਰ ਇਹਦੇ ਵਿੱਚ ਸ਼ਾਮਲ ਕਰਨੀਆਂ ਨੇ। ਸਵਾਦ ਅਨੁਸਾਰ ਨਮਕ ਐਡ ਕਰ ਦਿਆਂਗੇ, ਯਾਨੀ ਕਿ ਅੱਧਾ ਕੁ ਚਮਚ। ਇੱਕ ਚਮਚ ਭਰ ਕੇ ਮੱਖਣ ਦਾ, ਯਾਨੀ ਕਿ ਬਟਰ ਦਾ ਐਡ ਕਰ ਦਿਆਂਗੇ। ਤੁਸੀਂ ਬਾਜ਼ਾਰ ਵਾਲਾ ਵੀ ਵਰਤ ਸਕਦੇ ਹੋ, ਪਰ ਮੈਂ ਇਹ ਘਰੇ ਹੀ ਬਣਾਇਆ ਸੀ। ਆਪਣੇ ਕੋਲੇ ਕਾਰਨ ਸਟਾਰਚ ਹੈ, ਇਹ ਅੱਧੀ ਕੌਲੀ ਐਡ ਕਰਾਂਗੇ ਤਿੰਨ ਆਲੂਆਂ ਦੇ ਵਿੱਚ। ਮੀਡੀਅਮ ਸਾਈਜ਼ ਦੇ ਤਿੰਨ ਆਲੂ ਸੀਗੇ, ਅੱਧੀ ਕੌਲੀ ਐਡ ਕਰ ਦਿਆਂਗੇ ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਲਾਂਗੇ। ਤੁਸੀਂ ਚਾਹੋ ਤਾਂ ਇਹਦੇ ਵਿੱਚ ਚਾਟ ਮਸਾਲਾ ਵੀ ਐਡ ਕਰ ਸਕਦੇ ਹੋ। ਤੇ ਹੁਣ ਜੀ ਇਹਦੇ ਵਿੱਚ ਪਾਣੀ ਵਗੈਰਾ ਆਪਾਂ ਕੁਛ ਨਹੀਂ ਐਡ ਕਰਨਾ, ਬਸ ਇਸ ਤਰੀਕੇ ਨਾਲ ਮਿਕਸ ਕਰ ਲਾਂਗੇ। ਵੈਸੇ ਤਾਂ ਇੰਨਾ ਕਾਰਨ ਸਟਾਰਚ ਕਾਫੀ ਹੈ ਇਹਦੇ ਵਿੱਚ, ਜੇ ਤੁਹਾਨੂੰ ਲੱਗਿਆ ਵੀ ਥੋੜ੍ਹਾ ਜਿਹਾ ਹੋਰ ਐਡ ਕਰਨ ਦੀ ਜ਼ਰੂਰਤ ਹੈ ਤਾਂ ਤੁਸੀਂ ਹੋਰ ਐਡ ਕਰ ਲਿਓ। ਕਿਸੇ ਵੀ ਖੁੱਲ੍ਹੇ ਬਰਤਨ ਦੇ ਵਿੱਚ ਮਿਕਸ ਕਰ ਲਿਓ।
ਜੇ ਆਪਾਂ ਇਹ ਸਨੈਕਸ ਬਾਜ਼ਾਰ ਦੇ ਵਿੱਚੋਂ ਲੈ ਕੇ ਆਉਂਦੇ ਆ ਨਾ, 120-30 ਰੁਪਏ ਦਾ ਪੈਕਟ ਮਿਲਦਾ, ਪਰ ਘਰ ਦੇ ਵਿੱਚ 40 ਕੁ ਰੁਪਏ 'ਚ ਹੈ ਜਿਹੜਾ ਤੁਸੀਂ ਇਹ ਤਿਆਰ ਕਰ ਲਓਗੇ ਤੇ ਬਣਦੇ ਵੀ ਬਹੁਤ ਟੇਸਟੀ ਆ। ਇਸ ਤਰੀਕੇ ਦਾ ਜੀ ਇਹ ਮਿਕਸਚਰ ਹੈ ਜਿਹੜਾ ਤਿਆਰ ਹੋ ਗਿਆ, ਤੁਸੀਂ ਦੇਖ ਸਕਦੇ ਹੋ। ਤੇ ਹੁਣ ਆਪਾਂ ਇਹਨੂੰ ਰੈਸਟ ਕਰਨ ਦੇ ਲਈ ਬਿਲਕੁਲ ਨਹੀਂ ਰੱਖਣਾ, ਕਿਉਂਕਿ ਆਲੂ ਆਪਾਂ ਪਹਿਲਾਂ ਹੀ ਠੰਡੇ ਕਰ ਲਏ ਸੀ। ਹੁਣ ਆਪਾਂ ਬਣਾ ਲਾਂਗੇ ਸਾਰੇ ਤੇ ਉਸ ਤੋਂ ਬਾਅਦ ਫਰਾਈ ਕਰ ਲਾਂਗੇ। ਖੇਡ ਲੈ ਤਕਦੀਰ, ਕੱਲ੍ਹ ਦੀ ਇਹ ਨਾ ਕੱਲ੍ਹ ਫੁੱਟਬਾਲ 'ਚ ਇਹਦੀ ਨਿਗਾਹ ਖੇਡਣਾ। ਤੁਸੀਂ ਮੇਰਾ ਨਾ ਸਾਰਾ ਰੈਸਪੀ ਦਾ ਸਮਾਨ ਪੁੱਤ ਇੱਧਰ ਡੋਲ ਦਿਓ। ਤਕਦੀਰ, ਖੇਡ ਲੈ, ਖੇਡ ਲੈ ਓਏ, ਖੇਡਣਾ ਫੁੱਟਬਾਲ ਦਾ ਖੇਡਣਾ ਤਕਦੀਰ। ਦੇਖੀ ਨਿਗਾਹ ਬਾਲ 'ਚ ਹੈ। ਇਹਨੂੰ ਛੱਡ ਕੇ ਦੇਖੋ ਨਾ, ਬਾਕਰ 'ਚੋਂ ਬਾਹਰ ਖੇਡੂਗੀ ਬਾਲ ਨਾਲ ਇਹ, ਹੈ ਨਾ ਹਰਫ? ਬਾਕਰ 'ਚੋਂ ਬਾਹਰ ਕੱਢ ਇਹਨੂੰ, ਬਾਲ ਨਾਲ ਖੇਡੂਗੀ। ਇਹ ਕਿੱਕ ਮਾਰਦੀ ਸੀ ਕੱਲ੍ਹ, ਮੈਂ ਗੋਦੀ ਚੱਕੀ ਬੈਠੀ ਸੀ ਇੱਥੇ, ਹਰਫ ਵਰਗੀ ਖੇਡੀ ਜਾਂਦੇ ਸੀ, ਕਿੱਕ ਮਾਰਦੀ ਸੀ। ਚਲੋ ਓਏ ਓਏ ਓਏ, ਇੱਥੇ ਡੁੱਲ ਗਿਆ ਸਮਾਨ। ਹੁਣ ਜੀ ਆਪਾਂ ਸਾਰੇ ਸਨੈਕਸ ਜਿਹੜੇ ਤਿਆਰ ਕਰ ਲਾਂਗੇ। ਇੰਨਾ ਇੰਨਾ ਮਿਕਸਚਰ ਆਪਾਂ ਇਸ ਤਰੀਕੇ ਨਾਲ ਹੱਥ 'ਤੇ ਰੱਖਾਂਗੇ, ਇਹਦਾ ਛੋਟਾ ਜਿਹਾ ਬਣਾ ਲਾਂਗੇ ਆਪਾਂ ਪੇੜਾ, ਫਿਰ ਇਸ ਤਰੀਕੇ ਨਾਲ ਇਹਨਾਂ ਨੂੰ ਸ਼ੇਪ ਦੇ ਦਾਂਗੇ। ਤੁਸੀਂ ਚਾਹੋ ਤਾਂ ਛੋਟੇ ਸਾਈਜ਼ ਦੇ ਵੀ ਬਣਾ ਸਕਦੇ ਹੋ, ਜਿਸ ਵੀ ਤਰੀਕੇ ਦੇ, ਜਿਸ ਵੀ ਸ਼ੇਪ ਦੇ ਬਣਾਉਣੇ ਹੋਏ ਨਾ ਬਣਾ ਲਿਓ। ਹੁਣ ਜਿਵੇਂ ਬਾਜ਼ਾਰ 'ਚੋਂ ਆਪਾਂ ਲੈ ਕੇ ਆਉਂਦੇ ਨਾ, ਆਪਾਂ ਉਸ ਸ਼ੇਪ ਦੇ ਇਹਨਾਂ ਨੂੰ ਬਣਾ ਲਾਂਗੇ ਇਸ ਤਰੀਕੇ ਨਾਲ। ਸਾਰੇ ਇਸ ਤਰੀਕੇ ਨਾਲ ਬਣਾ ਬਣਾ ਇੱਕ ਪਲੇਟ 'ਚ ਰੱਖ ਲੈਂਦੇ ਹਾਂ ਆਪਾਂ। ਤੇ ਇੱਧਰ ਜੀ ਆਪਾਂ ਇੰਨੇ ਕੁ ਸਨੈਕਸ ਆ ਜਿਹੜੇ ਬਣਾ ਲਏ ਆ, ਥਾਲ ਦੇ ਵਿੱਚ ਬਣਾ ਕੇ ਰੱਖ ਲਏ, ਤੇ ਇੱਧਰ ਇੰਨਾ ਮਿਕਸਚਰ ਬਚ ਗਿਆ। ਇਹਦੇ ਨਾਲ ਕਾਫੀ ਜ਼ਿਆਦਾ ਸਨੈਕਸ ਹੋਰ ਬਣ ਜਾਣਗੇ। ਸੋ ਤੁਸੀਂ ਘਰ ਦੇ ਵਿੱਚ ਤਿੰਨ ਆਲੂਆਂ ਦੇ ਨਾਲ ਇੰਨੇ ਜ਼ਿਆਦਾ ਸਨੈਕਸ ਬਣਾ ਸਕਦੇ ਹੋ। ਹੁਣ ਆਪਾਂ ਤੇਲ ਗਰਮ ਕਰ ਲਿਆ, ਪਹਿਲਾਂ ਇਹਨਾਂ ਨੂੰ ਫਰਾਈ ਕਰ ਲੈਂਦੇ ਆ। ਮੀਡੀਅਮ ਫਲੇਮ ਤੇ ਆਪਾਂ ਤੇਲ ਗਰਮ ਕਰ ਲਿਆ ਤੇ ਇੱਕ ਇੱਕ ਕਰਕੇ ਇਹਨਾਂ ਨੂੰ ਤੇਲ ਦੇ ਵਿੱਚ ਛੱਡ ਦਿਆਂਗੇ। ਮੈਂ ਜ਼ਿਆਦਾ ਤੇਲ ਨਹੀਂ ਇੱਥੇ ਵਰਤ ਰਹੀ, ਥੋੜ੍ਹੇ ਜਿਹੇ ਤੇਲ 'ਚ ਹੀ ਬਣਾਉਂਗੀ ਇਹਨਾਂ ਨੂੰ। ਫਲੇਮ ਤੁਸੀਂ ਹਾਈ ਨਹੀਂ ਰੱਖਣੀ, ਮੀਡੀਅਮ ਰੱਖਿਓ। ਕੜਾਹੀ ਦੇ ਵਿੱਚ ਬਣਾ ਲਿਓ, ਚਾਹੇ ਪੈਨ ਦੇ ਵਿੱਚ ਤੁਸੀਂ ਫਰਾਈ ਕਰ ਲਿਓ। ਇਹਨਾਂ ਨੂੰ ਬਣਾ ਕੇ ਤੁਸੀਂ ਫਰਿੱਜ 'ਚ ਵੀ ਰੱਖ ਸਕਦੇ ਹੋ। ਜਦੋਂ ਵੀ ਸਰਵ ਕਰਨੇ ਹੋਣ ਫਿਰ ਤੁਸੀਂ ਇਹਨਾਂ ਨੂੰ ਫਰਾਈ ਕਰ ਲਿਓ। ਤੇ ਲਓ ਜੀ, ਥੋੜ੍ਹੇ ਜਿਹੇ ਫੁੱਲਣਗੇ ਵੀ, ਇਹਨਾਂ ਦੇ ਵਿੱਚ ਸਪੇਸ ਰਹੇ, ਇਸ ਕਰਕੇ ਆਪਾਂ ਥੋੜ੍ਹੇ ਛੱਡਾਂਗੇ ਤੇਲ ਦੇ ਵਿੱਚ, ਇਹ ਬਾਅਦ 'ਚ ਫਰਾਈ ਕਰ ਲਾਂਗੇ। ਪੈਨ ਨੂੰ ਥੋੜ੍ਹਾ ਜਿਹਾ ਆਪਾਂ ਘੁਮਾ ਦਿਆਂਗੇ ਵੀ ਤੇਲ ਵਧੀਆ ਇਹਨਾਂ ਦੇ ਉੱਪਰ ਇਸ ਤਰੀਕੇ ਨਾਲ ਕੋਟਿੰਗ ਹੋ ਜੇ ਤੇਲ ਦੀ। ਇਸ ਤਰੀਕੇ ਨਾਲ ਜੀ ਸਾਰੇ ਸਨੈਕਸ ਆ ਜਿਹੜੇ ਗਰਮਾ ਗਰਮ ਤਿਆਰ ਹੋ ਗਏ। ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਇਹਨਾਂ ਦਾ ਕਲਰ ਆਇਆ। ਇਹਨਾਂ ਨੂੰ ਇੱਕ ਬਰਤਨ ਦੇ ਵਿੱਚ ਕੱਢ ਕੇ ਰੱਖ ਲੈਂਦੇ ਆ ਆਪਾਂ। ਸੇਮ ਇਸੇ ਤਰੀਕੇ ਨਾਲ ਦੂਜੇ ਵੀ ਫਰਾਈ ਕਰ ਲੈਂਦੇ ਆ ਤੇ ਜਿਹੜੇ ਰਹਿ ਗਏ ਜੀ ਉਹਨਾਂ ਨੂੰ ਵੀ ਆਪਾਂ ਫਰਾਈ ਕਰ ਲੈਂਦੇ ਆ।
ਤੇ ਆ ਵੀ ਸਾਰੇ ਸਨੈਕਸ ਜੀ ਆਪਾਂ ਫਰਾਈ ਕਰ ਲਏ ਆ, ਜਿਹੜੇ ਰਹਿ ਗਏ ਉਹਨਾਂ ਨੂੰ ਵੀ ਆਪਾਂ ਫਰਾਈ ਕਰ ਲਾਂਗੇ। ਤੁਸੀਂ ਇਸ ਰੈਸਪੀ ਨੂੰ ਜ਼ਰੂਰ ਘਰ ਦੇ ਵਿੱਚ ਟਰਾਈ ਕਰਿਓ। ਜੇਕਰ ਤੁਹਾਨੂੰ ਇਹ ਰੈਸਪੀ ਵੀਡੀਓ ਵਧੀਆ ਲੱਗੀ, ਤੁਸੀਂ ਲਾਈਕ ਜ਼ਰੂਰ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ ਜੇਕਰ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ। ਆਪਾਂ ਮਿਲਾਂਗੇ ਕਿਸੇ ਨੈਕਸਟ ਰੈਸਪੀ ਦੇ ਨਾਲ, ਕਿਸੇ ਨੈਕਸਟ ਵੀਡੀਓ ਦੇ ਨਾਲ। ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਇਸ ਤਰੀਕੇ ਨਾਲ ਜੀ ਸਾਰੇ ਸਨੈਕਸ ਜਿਹੜੇ ਬਣ ਕੇ ਤਿਆਰ ਹੋ ਗਏ ਆ ਤੇ ਆਪਾਂ ਇਹਨਾਂ ਨੂੰ ਗਰਮਾ ਗਰਮ ਨੂੰ ਇੱਕ ਪਲੇਟ ਦੇ ਵਿੱਚ ਸਰਵ ਕਰ ਲਿਆ। ਟੋਮੈਟੋ ਕੈਚਅਪ ਦੇ ਨਾਲ ਤੇ ਮਾਇਓਨੀਜ਼ ਦੇ ਨਾਲ ਵੀ ਇਹ ਬਹੁਤ ਟੇਸਟੀ ਲੱਗਣਗੇ। ਤੁਸੀਂ ਦੇਖ ਸਕਦੇ ਹੋ ਕਿੰਨੇ ਕ੍ਰਿਸਪੀ ਇਹ ਬਣ ਕੇ ਤਿਆਰ ਹੋਏ ਆ। ਆਵਾਜ਼ ਤੁਸੀਂ ਸੁਣ ਸਕਦੇ ਹੋ ਇਹਨਾਂ ਦੀ, ਬਹੁਤ ਹੀ ਵਧੀਆ ਗਰਮਾ ਗਰਮ ਇਹ ਬਹੁਤ ਟੇਸਟੀ ਲੱਗਦੇ ਆ। ਇਸ ਰੈਸਪੀ ਨੂੰ ਜ਼ਰੂਰ ਤੁਸੀਂ ਘਰ ਦੇ ਵਿੱਚ ਟਰਾਈ ਕਰਨਾ ਜੀ, ਬਹੁਤ ਟੇਸਟੀ ਬਣ ਕੇ ਤਿਆਰ ਹੋਊਗੀ।